NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਕੋਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿਖੇ ਟਰਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, LR Mittal ਅਤੇ ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਹਫ਼ਤਾਵਾਰੀ ਸ਼੍ਰੀ ਸ਼ਿਆਮ ਸੰਕੀਰਤਨ ਦਾ ਆਯੋਜਨ ਬਹੁਤ ਹੀ ਧੂਮਧਾਮ ਅਤੇ ਸ਼ਰਧਾ ਨਾਲ ਕੀਤਾ ਗਿਆ। ਅੰਬਾਲਾ ਦੇ ਕਪਿਲ ਅਗਰਵਾਲ ਨੇ ਸੰਕੀਰਤਨ ਦੌਰਾਨ ਸ਼ਿਆਮ ਬਾਬਾ ਦਾ ਗੁਣਗਾਨ ਕੀਤਾ। ਪੰਡਿਤ ਰਾਜ ਤਿਵਾੜੀ ਨੇ ਮੰਤਰਾਂ ਨਾਲ ਬਾਬਾ ਸ਼ਿਆਮ ਜੀ ਦੀ ਪੂਜਾ ਕੀਤੀ। ਮੁੱਖ ਮੇਜ਼ਬਾਨ ਟਰਸਟ ਦੇ ਸਾਰੇ ਮੈਂਬਰਾਂ ਵੱਲੋਂ ਬਾਬਾ ਜੀ ਦੀ ਪੂਜਾ ਕਰਕੇ ਸੰਕੀਰਤਨ ਦਾ ਸ਼ੁਭ ਆਰੰਭ ਕੀਤਾ ਗਿਆ। ਸੰਕੀਰਤਨ ਦੌਰਾਨ ਬਾਬਾ ਜੀ ਦਾ ਅਲੌਕਿਕ ਸ਼ਿੰਗਾਰ ਵਿਜੇ ਗੋਇਲ ਪਰਿਵਾਰ ਵੱਲੋਂ ਕੀਤਾ ਗਿਆ, ਜੋ ਦੇਖਣਯੋਗ ਸੀ। ਅਨਿਲ ਮਿੱਤਲ ਨੇ ਕਿਹਾ ਕਿ ਜਦੋਂ ਸ਼ਰਧਾਲੂ ਬਾਬਾ ਸ਼ਿਆਮ ਜੀ ਨੂੰ ਗੁਲਾਬ ਦੇ ਫੁੱਲ, ਹਾਰ ਜਾਂ ਇਤਰ ਚੜਾਉਂਦੇ ਹਨ, ਤਾਂ ਇਹ ਭਗਤ ਅਤੇ ਭਗਵਾਨ ਵਿਚਕਾਰ ਪਿਆਰ ਅਤੇ ਅਟੂਟ ਵਿਸ਼ਵਾਸ ਨੂੰ ਦਰਸਾਉਂਦਾ ਹੈ। ਸੰਦੀਪ ਗੋਇਲ ਨੇ ਕਿਹਾ ਕਿ ਹਿੰਦੂ ਧਰਮ ਵਿੱਚ ਗੁਲਾਬ ਨੂੰ ਪਿਆਰ ਦੇ ਪ੍ਰਤੀਕ ਵਜੋਂ ਦੇਖਿਆ ਜਾਂਦਾ ਹੈ, ਇਸ ਲਈ ਸ਼ਰਧਾਲੂ ਸ਼ਿਆਮ ਬਾਬਾ ਨੂੰ ਗੁਲਾਬ ਦੇ ਫੁੱਲ ਚੜਾਉਂਦੇ ਹਨ। ਕਪਿਲ ਅਗਰਵਾਲ ਨੇ ਸ਼ਿਆਮ ਬਾਬਾ ਦੇ ਭਜਨ ਗਾ ਕੇ ਭਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਮੌਕੇ ਹਰੀਸ਼ ਗਰਗ, ਅਭਿਸ਼ੇਕ ਗੁਪਤਾ, ਚੰਦਰੇਸ਼ ਭਾਰਦਵਾਜ, ਸੰਦੀਪ ਗੋਇਲ, ਸੰਜੇ ਅਗਰਵਾਲ, ਅਤੁਲ ਵਾਲੀਆ, ਬਲਰਾਜ, ਬਲਰਾਜ ਸ਼ਰਮਾ, ਬਲਰਾਜ, ਅਤੁਲ ਵਾਲੀਆ, ਬਲਰਾਜ ਸ਼ਰਮਾ, ਮਨੀਸ਼ ਬਜ਼ਾਰੀ, ਅਮਿਤ ਬੱਲੂ, BK Goyal, ਜੈ ਭਗਵਾਨ ਗੋਇਲ ਆਦਿ ਹਾਜ਼ਰ ਸਨ।